ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ। ਅੱਜ ਅਸੀਂ ਗੱਲ ਕਰਾਂਗੇ ਜੀ ਤੁਹਾਡੇ ਫਾਇਦੇ ਦੀ। ਬਹੁਤ ਵੱਡਾ ਫਾਇਦਾ ਤੁਹਾਨੂੰ ਹੋਣ ਵਾਲਾ ਹੈ ਜੀ। ਖਬਰ ਨੂੰ ਪੂਰਾ ਲਾਸਟ ਤੱਕ ਦੇਖਿਓ ਜੀ, ਫੇਰ ਹੀ ਤੁਹਾਨੂੰ ਇਸ ਖਬਰ ਦਾ ਪਤਾ ਲੱਗਣਾ ਹੈ ਤੇ ਇਸ ਸਕੀਮ ਬਾਰੇ ਜਿਹੜਾ ਤੁਸੀਂ ਜਾਣ ਸਕਦੇ ਹੋ ਤੇ ਨਾਲ ਹੀ ਤੁਸੀਂ ਬਹੁਤ ਵੱਡਾ ਪ੍ਰੋਫਿਟ ਲੈ ਸਕਦੇ ਹੋ। ਕੀ ਤੁਸੀਂ ਇੱਕ ਅਜਿਹੀ ਸਕੀਮ ਦੀ ਤਲਾਸ਼ ਵਿੱਚ ਹੋ ਜੋ ਤੁਹਾਨੂੰ ਹਰ ਮਹੀਨੇ ਇੱਕ ਪੱਕੀ ਆਮਦਨ ਦਿੰਦੀ ਹੋਵੇ? ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਖਾਤੇ ਵਿੱਚ ਹਰ ਮਹੀਨੇ ਇੱਕ ਨਿਸ਼ਚਿਤ ਰਕਮ ਪਹੁੰਚਦੀ ਰਹੇ, ਤਾਂ ਪੋਸਟ ਆਫਿਸ ਦੀ ਮਾਸਿਕ ਆਮਦਨ ਸਕੀਮ ਹੈ ਜੀ ਜੋ ਤੁਹਾਡੇ ਲਈ ਬਿਹਤਰੀਨ ਵਿਕਲਪ ਹੋ ਸਕਦਾ ਹੈ ਜੀ। ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ ਵਿੱਚ ਹਰ ਕੋਈ ਆਪਣੀ ਆਮਦਨ ਨੂੰ ਸੁਰੱਖਿਅਤ ਅਤੇ ਨਿਰਵਿਘਨ ਬਣਾਉਣਾ ਚਾਹੁੰਦਾ ਹੈ। ਇਸ ਸਕੀਮ ਦੇ ਜ਼ਰੀਏ ਤੁਸੀਂ ਇੱਕ ਵਾਰ ਨਿਵੇਸ਼ ਕਰਕੇ ਹਰ ਮਹੀਨੇ ਨਿਯਮਿਤ ਆਮਦਨ ਪ੍ਰਾਪਤ ਕਰ ਸਕਦੇ ਹੋ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਲਿਓ, ਕਿਉਂਕਿ ਸਰਕਾਰ ਵੱਲੋਂ ਕੋਈ ਵੀ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਜਾਂ ਫਿਰ ਕੋਈ ਵੀ ਸਕੀਮ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਗੱਲ ਕਰ ਲੈਂਦੇ ਹਾਂ ਜੀ ਇਸ ਸਕੀਮ ਬਾਰੇ, ਪੂਰਾ ਪ੍ਰੋਸੈਸ ਕੀ ਹੈ, ਕਿਸ ਤਰ੍ਹਾਂ ਦੇ ਨਾਲ ਤੁਹਾਨੂੰ ਇਹ ਪ੍ਰੋਫਿਟ ਮਿਲਣ ਵਾਲਾ ਹੈ। ਪੋਸਟ ਆਫਿਸ ਮਾਸਿਕ ਆਮਦਨ ਸਕੀਮ ਕੀ ਹੈ ਜੀ, ਇਸ ਦੇ ਬਾਰੇ ਗੱਲ ਕਰਦੇ ਹਾਂ ਜੀ। ਪੋਸਟ ਆਫਿਸ ਮਾਸਿਕ ਸਕੀਮ ਜਿਹੜੀ ਹੈ ਜੀ, ਇਹ ਮੰਥਲੀ ਇਨਕਮ ਸਕੀਮ ਹੈ। ਭਾਰਤ ਸਰਕਾਰ ਦੁਆਰਾ ਚਲਾਈ ਗਈ ਇੱਕ ਗਾਰੰਟਿਡ ਸਕੀਮ ਹੈ ਜੋ ਨਿਵੇਸ਼ਕਾਂ ਨੂੰ ਸਥਿਰ ਅਤੇ ਜੋਖਮ ਰਹਿਤ ਆਮਦਨ ਦੇਣ ਲਈ ਬਣਾਈ ਗਈ ਹੈ। ਇਹ ਖਾਸ ਕਰਕੇ ਉਹਨਾਂ ਲੋਕਾਂ ਲਈ ਫਾਇਦੇਮੰਦ ਹੈ ਜੋ ਸੁਰੱਖਿਅਤ ਨਿਵੇਸ਼ ਚਾਹੁੰਦੇ ਨੇ। ਪੋਸਟ ਆਫਿਸ ਮਾਸਿਕ ਆਮਦਨ ਸਕੀਮ ਕੀ ਹੈ, ਹੁਣ ਆਪਾਂ ਸਾਰੇ ਜਣੇ ਸਕੀਮ ਬਾਰੇ ਜਾਣ ਲੈਂਦੇ ਹਾਂ। ਇਹ ਸਕੀਮ ਕਿਸ ਤਰ੍ਹਾਂ ਦੇ ਨਾਲ ਕੰਮ ਕਰਦੀ ਹੈ ਤੇ ਸਰਕਾਰ ਸਾਨੂੰ ਕਿਸ ਤਰ੍ਹਾਂ ਦੇ ਨਾਲ ਇਸ ਸਕੀਮ ਦੇ ਵਿੱਚ ਇਨਵੈਸਟ ਕਰਨ ਨੂੰ ਕਹਿ ਰਹੀ ਹੈ, ਇਸ ਦੇ ਬਾਰੇ ਤੁਹਾਡੇ ਨਾਲ ਵਿਸਤਾਰ ਨਾਲ ਗੱਲ ਕਰਦੇ ਹਾਂ। ਦੇਖੋ ਜੀ, ਜਿਹੜੀ post office monthly income scheme ਹੈ, ਭਾਰਤ ਸਰਕਾਰ ਦੁਆਰਾ ਚਲਾਈ ਜਾਂਦੀ ਹੈ, ਇੱਕ ਗਰੰਟੀ ਸਕੀਮ ਹੈ ਜੀ ਜੋ ਨਿਵੇਸ਼ਕਾਂ ਨੂੰ ਸਥਿਰ ਅਤੇ ਜੋਖਮ ਰਹਿਤ ਆਮਦਨ ਦੇਣ ਲਈ ਬਣਾਈ ਗਈ ਹੈ। ਇਹ ਖਾਸ ਕਰਕੇ ਉਹਨਾਂ ਲੋਕਾਂ ਲਈ ਫਾਇਦੇਮੰਦ ਹੈ ਜੋ ਸੁਰੱਖਿਅਤ ਨਿਵੇਸ਼ ਚਾਹੁੰਦੇ ਨੇ। ਹੁਣ ਤੁਸੀਂ ਇਸ ਗੱਲ ਨੂੰ ਸਮਝ ਚੁੱਕੇ ਹੋ ਕਿ ਇਹ ਉਹਨਾਂ ਲਈ ਬਣਾਈ ਗਈ ਹੈ ਜਿਹੜਾ ਕਿ ਸੁਰੱਖਿਅਤ ਚਾਹੁੰਦੇ ਨੇ ਕਿ ਸਾਡਾ ਜਿੱਥੇ ਪੈਸਾ ਲੱਗਿਆ ਉਹ ਕਦੇ ਖਰਾਬ ਨਾ ਹੋਵੇ, ਕਿਤੇ ਡੁੱਬ ਨਾ ਜਾਵੇ, ਤਾਂ ਉਹਨਾਂ ਲਈ ਇਹ ਸਕੀਮ ਜਿਹੜੀ ਆ ਬਹੁਤ ਹੀ ਜ਼ਿਆਦਾ ਵਧੀਆ ਹੈ। ਪੂਰਾ ਪ੍ਰੋਸੈਸ ਸਮਝਾ ਰਹੇ ਹਾਂ ਜੀ, ਪੂਰੀ ਡਿਟੇਲ ਦੱਸ ਰਹੇ ਹਾਂ, ਤੁਸੀਂ ਬਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਸਕੀਮ ਦਾ ਟਾਈਮ ਪੀਰੀਅਡ ਕਿੰਨਾ ਹੈ ਜੀ। ਇਹ 5 ਸਾਲ ਦੀ ਸਕੀਮ ਹੈ ਜੀ। ਨਿਵੇਸ਼ ਕੀਤੀ ਰਕਮ 5 ਸਾਲ ਲਈ ਲੌਕ ਹੁੰਦੀ ਹੈ। ਜਦੋਂ ਤੁਸੀਂ ਇੱਕ ਵਾਰ ਇਹਦੇ ਵਿੱਚ ਨਿਵੇਸ਼ ਕਰ ਦਿੱਤਾ ਤਾਂ 5 ਸਾਲ ਤੱਕ ਤੁਸੀਂ ਪੈਸਾ ਜਿਹੜਾ ਹੈ ਨਹੀਂ ਕਢਵਾ ਸਕਦੇ ਹੋ, ਪਰ ਹਰ ਮਹੀਨੇ ਤੁਹਾਨੂੰ ਜਿਹੜਾ ਵਿਆਜ ਮਿਲਦਾ ਹੈ ਜਿਸ ਨੂੰ ਤੁਸੀਂ ਖਰਚ ਕਰ ਸਕਦੇ ਹੋ ਜੀ, ਜਾਂ ਫਿਰ ਉਸ ਨੂੰ ਦੁਬਾਰਾ ਨਿਵੇਸ਼ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ। ਤੁਸੀਂ ਨੇ ਖਰਚ ਕਰਨਾ ਹੈ ਜਾਂ ਫਿਰ ਉਸ ਨੂੰ ਨਿਵੇਸ਼ ਕਰਨਾ ਹੈ, ਉਹ ਤੁਹਾਡੀ ਇੱਛਾ ਹੈ। ਜਦੋਂ ਤੱਕ ਮਿਆਦ ਪੂਰੀ ਨਹੀਂ ਹੁੰਦੀ ਹੈ ਤੁਹਾਨੂੰ ਮੁੱਲ ਰਕਮ ਜਿਹੜੀ ਹੈ ਵਾਪਸ ਮਿਲ ਜਾਂਦੀ ਹੈ। ਮਤਲਬ ਜਿੰਨਾ ਸਮਾਂ ਸਰਕਾਰ ਨੇ ਕਿਹਾ, ਜਿਵੇਂ 5 ਸਾਲ ਲਈ ਤੁਸੀਂ ਨੇ ਪੈਸਾ ਲਗਾਇਆ ਤਾਂ 5 ਸਾਲ ਬਾਅਦ ਜਿਹੜਾ ਤੁਹਾਡਾ ਸਾਰਾ ਪੈਸਾ ਜਿਹੜਾ ਉਹ ਵਾਪਸ ਹੋ ਜਾਣਾ ਹੈ ਜੀ। ਹੁਣ ਤੁਸੀਂ ਘੱਟੋ ਘੱਟ ਕਿੰਨਾ ਪੈਸਾ ਨਿਵੇਸ਼ ਕਰ ਸਕਦੇ ਹੋ ਤਾਂ ਉਸ ਦੇ ਬਾਰੇ ਵੀ ਗੱਲ ਕਰਦੇ ਹਾਂ ਜੀ। ਘੱਟੋ ਘੱਟ ਨਿਵੇਸ਼ ਜਿਹੜਾ ਹੈ ਜੀ 1000 ਰੁਪਇਆ ਤੁਸੀਂ ਕਰ ਸਕਦੇ ਹੋ। ਅਧਿਕਤਮ ਨਿਵੇਸ਼ ਇੱਕ ਵਿਅਕਤੀਗਤ ਖਾਤੇ ਵਿੱਚ 9 ਲੱਖ ਰੁਪਇਆ ਕਰ ਸਕਦਾ ਹੈ। ਇੱਕ ਵਿਅਕਤੀਗਤ ਖਾਤੇ ਲਈ 9 ਲੱਖ ਰੁਪਇਆ ਰੱਖਿਆ ਗਿਆ ਜੀ। ਸੰਯੁਕਤ ਖਾਤੇ ਲਈ, ਸੰਯੁਕਤ ਮਤਲਬ ਜੀ ਜੁਆਇੰਟ ਅਕਾਊਂਟ, 15 ਲੱਖ ਰੁਪਇਆ ਉਹਦੇ ਵਿੱਚ ਉਹ ਲਗਾ ਸਕਦੇ ਨੇ ਜੀ। ਮਾਸਿਕ ਆਮਦਨ ਦਾ ਅਨੁਮਾਨ, ਇਸ ਦੇ ਬਾਰੇ ਗੱਲ ਕਰਦੇ ਹਾਂ ਜੀ। ਜਦੋਂ ਤੁਸੀਂ ਇੰਨਾ ਪੈਸਾ ਕਿਤੇ ਲਗਾਉਣਾ ਹੈ ਤਾਂ ਤੁਹਾਨੂੰ ਉਸ ਦੇ ਵਿੱਚ ਰਿਟਰਨ ਕੀ ਮਿਲ ਰਿਹਾ ਹੈ।
ਤਾਂ ਮੌਜੂਦਾ ਵਿਆਜ ਦਰ ਜਿਹੜੀ ਇਸ ਵੇਲੇ ਚੱਲ ਰਹੀ ਹੈ, ਉਹ 7.4% ਅਨੁਸਾਰ ਹੈ ਜੀ। ਜੇਕਰ ਤੁਸੀਂ 9 ਲੱਖ ਰੁਪਇਆ ਨਿਵੇਸ਼ ਕੀਤਾ ਹੈ ਤਾਂ 5550 ਰੁਪਏ ਪ੍ਰਤੀ ਮਹੀਨਾ ਜਿਹੜਾ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣੇ ਨੇ ਜੀ। ਜੇ ਤੁਸੀਂ ਨੇ ਜੁਆਇੰਟ ਖਾਤਾ ਖੁਲਾਇਆ ਤੇ ਉਹਦੇ ਜ਼ਰੀਏ ਪੈਸਾ ਲਗਾਇਆ, ਜੇ ਤੁਸੀਂ 15 ਲੱਖ ਰੁਪਇਆ ਲਗਾ ਦਿੱਤਾ ਤਾਂ ਉਸ ਦਾ ਤੁਹਾਨੂੰ 9250 ਰੁਪਏ ਪ੍ਰਤੀ ਮਹੀਨਾ ਜਿਹੜਾ ਮਿਲਣਾ ਸ਼ੁਰੂ ਹੋ ਜਾਵੇਗਾ। ਖਾਤਾ ਖੋਲ੍ਹਣ ਦੀ ਪ੍ਰਕਿਰਿਆ ਕੀ ਹੈ ਜੀ? ਹੁਣ ਅਸੀਂ ਗੱਲ ਕਰਾਂਗੇ ਜੀ ਖਾਤਾ ਖੋਲ੍ਹਣ ਦੀ ਪ੍ਰਕਿਰਿਆ ਕੀ ਹੈ। ਕਿਸੇ ਵੀ ਪੋਸਟ ਆਫਿਸ ਵਿੱਚ ਇਹ ਖਾਤਾ ਖੋਲ੍ਹਿਆ ਜਾਂਦਾ ਹੈ। ਲੋੜੀਂਦਾ ਦਸਤਾਵੇਜ਼ ਕੀ ਨੇ ਜੀ, ਉਸ ਦੇ ਬਾਰੇ ਗੱਲ ਕਰਦੇ ਹਾਂ। ਇੱਕ ਤਾਂ ਤੁਹਾਡਾ ਆਧਾਰ ਕਾਰਡ ਚਾਹੀਦਾ ਜੀ, ਇੱਕ ਤੁਹਾਡਾ ਪੈਨ ਕਾਰਡ, ਪਤਾ ਪ੍ਰਮਾਣ ਤੇ ਦੋ ਪਾਸਪੋਰਟ ਸਾਈਜ਼ ਜਿਹੜੀਆਂ ਫੋਟੋਆਂ ਹੁੰਦੀਆਂ ਨੇ ਉਹ ਤੁਹਾਡੀਆਂ ਲੱਗਣਗੀਆਂ। ਇਸ ਦੇ ਨਾਲ ਜਿਹੜਾ ਤੁਹਾਡਾ ਖਾਤਾ ਜਿਹੜਾ ਖੁੱਲ੍ਹ ਜਾਣਾ ਹੈ। ਹੁਣ ਜਦੋਂ ਤੁਸੀਂ ਖਾਤਾ ਖੁਲਵਾ ਲੈਂਦੇ ਹੋ ਤਾਂ ਉਸ ਦੇ ਵਿੱਚ ਵੀ ਕੁਝ ਟਰਮ ਕੰਡੀਸ਼ਨਾਂ ਨੇ, ਉਸ ਦੇ ਬਾਰੇ ਵੀ ਦੱਸਦੇ ਹਾਂ। ਇੱਕ ਸਾਲ ਤੋਂ ਪਹਿਲਾਂ ਖਾਤਾ ਬੰਦ ਨਹੀਂ ਕੀਤਾ ਜਾ ਸਕਦਾ ਜੀ। ਇੱਕ ਸਾਲ, ਇੱਕ ਵਾਰ ਫੇਰ ਤੋਂ ਦੱਸਦਾ ਜੀ, ਇੱਕ ਸਾਲ ਤੋਂ ਪਹਿਲਾਂ ਖਾਤਾ ਬੰਦ ਨਹੀਂ ਕੀਤਾ ਜਾ ਸਕਦਾ। ਜੇਕਰ ਤੁਸੀਂ ਇਨਵੈਸਟ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਤੁਸੀਂ ਨੇ ਪੈਸੇ ਕਢਵਾਉਣੇ ਨੇ, ਤੁਹਾਨੂੰ ਲੋੜ ਪੈ ਗਈ, ਤਾਂ 1 ਤੋਂ 3 ਸਾਲ ਦੇ ਵਿੱਚ ਜੇਕਰ ਤੁਸੀਂ ਖਾਤਾ ਬੰਦ ਕਰਕੇ ਪੈਸਾ ਕਢਵਾਉਂਦੇ ਹੋ ਤਾਂ 2% ਜੁਰਮਾਨਾ ਜਿਹੜਾ ਤੁਹਾਨੂੰ ਦੇਣਾ ਪੈ ਸਕਦਾ ਹੈ। ਤੇ ਜੇਕਰ ਤੁਸੀਂ 3 ਅਤੇ 5 ਸਾਲ ਦੇ ਵਿਚਕਾਰ ਵਿਚਕਾਰ ਖਾਤਾ ਬੰਦ ਕਰਵਾਉਂਦੇ ਹੋ ਤਾਂ ਤੁਹਾਨੂੰ 1% ਜਿਹੜਾ ਜੁਰਮਾਨਾ ਦੇਣਾ ਪੈ ਸਕਦਾ ਹੈ। ਪੋਸਟ ਆਫਿਸ ਮਾਸਿਕ ਆਮਦਨ ਸਕੀਮ ਦੇ ਫਾਇਦਿਆਂ ਦੀ ਹੁਣ ਗੱਲਬਾਤ ਕਰਦੇ ਹਾਂ ਜੀ। ਇਹ ਇੱਕ ਸੁਰੱਖਿਅਤ ਨਿਵੇਸ਼ ਹੈ ਜੀ, ਸਰਕਾਰੀ ਗਰੰਟੀ ਹੈ, ਤੁਹਾਡਾ ਪੈਸਾ ਕਦੇ ਵੀ ਕਿਤੇ ਵੀ ਨਹੀਂ ਜਾਣਾ ਜੀ। ਦੂਜੇ ਨੰਬਰ ਤੇ ਨਿਯਮਿਤ ਮਾਸਿਕ ਆਮਦਨ ਹੈ ਜੀ, ਹਰ ਮਹੀਨੇ ਤੁਹਾਨੂੰ ਜਿਹੜਾ ਵਿਆਜ ਦਾ ਮਿਲਣਾ ਸ਼ੁਰੂ ਹੋ ਜਾਣਾ ਹੈ। ਟੈਕਸ ਫ੍ਰੀ ਵਿਆਜ ਹੈ ਜੀ, TDS ਦੀ ਕਟੌਤੀ ਨਹੀਂ ਕੀਤੀ ਜਾਂਦੀ ਹੈ ਜੀ। ਆਸਾਨ ਪ੍ਰਕਿਰਿਆ ਹੈ, ਕਿਸੇ ਤਰ੍ਹਾਂ ਦਾ ਕੋਈ ਉਲਝਾਵਾ ਨਹੀਂ ਹੈ, ਨਾ ਤੁਹਾਨੂੰ ਸਮਝਣ ਦੇ ਵਿੱਚ ਦਿੱਕਤ ਆਉਣੀ ਹੈ ਜੀ। ਬਹੁਤ ਹੀ ਵਧੀਆ ਸਕੀਮ ਹੈ ਜੀ। ਹੁਣ ਗੱਲ ਕਰਦੇ ਹਾਂ ਕਿ ਇਹ ਕਿਹਨਾਂ ਕਿਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਜੀ ਜਿਹੜੇ ਰਿਟਾਇਰਡ ਵਿਅਕਤੀ ਜਾਂ ਪੈਨਸ਼ਨਰ ਨੇ, ਜਾਂ ਫਿਰ ਜਿਹੜੇ ਨੌਕਰੀ ਪੇਸ਼ਾ ਲੋਕ ਜੋ ਸੁਰੱਖਿਅਤ ਨਿਵੇਸ਼ ਚਾਹੁੰਦੇ ਨੇ, ਤੇ ਤੀਜੇ ਨੰਬਰ ਤੇ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਉਹਨਾਂ ਲਈ ਆ ਜੋ ਕਿ ਮਾਪੇ ਆਪਣੇ ਬੱਚਿਆਂ ਦਾ ਵਿਆਹ ਕਰਨ ਦੇ ਬਾਰੇ ਸੋਚ ਰਹੇ ਨੇ, ਜਾਂ ਫਿਰ ਜਿਨ੍ਹਾਂ ਦੇ ਬੱਚੇ ਪੜ੍ਹਾਈ ਕਰ ਰਹੇ ਨੇ। ਇਹ ਲੰਬੇ ਸਮੇਂ ਦਾ ਨਿਵੇਸ਼ ਹੈ, ਅੱਗੇ ਚੱਲ ਕੇ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ, ਇਸ ਲਈ ਜ਼ਰੂਰ ਇਸ ਦੇ ਵਿੱਚ ਇਨਵੈਸਟ ਕਰੋ, ਤੁਹਾਡਾ ਪੈਸਾ ਕਦੇ ਵੀ ਖਰਾਬ ਨਹੀਂ ਹੁੰਦਾ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਸਿਰਫ ਭਾਰਤੀ ਨਾਗਰਿਕਾਂ ਲਈ ਹੈ, NRI ਲਈ ਕੁਝ ਵੀ ਨਹੀਂ ਹੈ। 10 ਸਾਲ ਤੋਂ ਵੱਧ ਉਮਰ ਦੇ ਬੱਚਿਆਂ ਲਈ ਵੀ ਖਾਤਾ ਖੁਲਾਇਆ ਜਾ ਸਕਦਾ ਹੈ। ਹੁਣ ਧਿਆਨ ਦੇਣ ਯੋਗ ਗੱਲਾਂ ਕਿਹੜੀਆਂ-ਕਿਹੜੀਆਂ ਨੇ, ਉਹ ਵੀ ਤੁਸੀਂ ਸੁਣ ਲਵੋ ਜੀ। ਇਹ ਲੰਬੀ ਮਿਆਦ ਦੀ ਸਕੀਮ ਜਿਵੇਂ PPF, EPF ਨਹੀਂ ਹੈ ਜੀ। ਟੈਕਸ ਬਚਤ ਦਾ ਕੋਈ ਲਾਭ ਨਹੀਂ, ਜਿਵੇਂ ਅੰਡਰ ਸੈਕਸ਼ਨ 80C ਅਧੀਨ ਵਿਆਜ ਦਰ ਹਰ ਤਿਮਾਹੀ ਸਮੀਖਿਆ ਕੀਤੀ ਜਾਂਦੀ ਹੈ। ਜੇਕਰ ਤੁਸੀਂ ਇੱਕ ਵਾਰ ਨਿਵੇਸ਼ ਕਰਕੇ ਮਾਸਿਕ ਆਮਦਨ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ POMIS ਤੁਹਾਡੇ ਲਈ ਇੱਕ ਸੁਰੱਖਿਅਤ ਅਤੇ ਭਰੋਸੇਯੋਗ ਵਿਕਲਪ ਹੋ ਸਕਦੀ ਹੈ। ਇਹ ਨਾ ਸਿਰਫ ਤੁਹਾਡੀ ਆਮਦਨ ਨੂੰ ਸਥਿਰ ਬਣਾਉਂਦੀ ਹੈ, ਬਲਕਿ ਭਵਿੱਖ ਦੀ ਆਰਥਿਕ ਸੁਰੱਖਿਆ ਵੀ ਪ੍ਰਦਾਨ ਕਰਦੀ ਹੈ। ਕੀ ਤੁਸੀਂ ਇਸ ਸਕੀਮ ਵਿੱਚ ਨਿਵੇਸ਼ ਕਰਨ ਬਾਰੇ ਸੋਚ ਰਹੇ ਹੋ? ਕੋਈ ਹੋਰ ਸਵਾਲ ਹੈ, ਕਮੈਂਟਾਂ ਦੇ ਵਿੱਚ ਸਾਨੂੰ ਪੁੱਛ ਸਕਦੇ ਹੋ। ਬਾਕੀ ਜੇਕਰ ਤੁਸੀਂ ਸਾਡੇ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਆਈਕਨ ਜਰੂਰ ਦਬਾ ਲਿਓ, ਕਿਉਂਕਿ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਚੈਨਲ ਦੇ ਉੱਤੇ ਦੇਖਣ ਨੂੰ ਮਿਲ ਸਕਦੀ ਹੈ ਜੀ।